ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਰਾਗ ਭੈਰਵੀ ਦੇ ਕੁਝ ਪਲਟਿਆਂ ਦਾ ਜ਼ਿਕਰ ਕਰ ਰਹੇ ਹਾਂ, ਜਿਨ੍ਹਾਂ ਪਲਟਿਆਂ ਦਾ ਜੇ ਤੁਸੀਂ ਰੋਜ਼ ਦਸ ਮਿੰਟ ਪੰਦਰਾਂ ਮਿੰਟ ਰਿਆਜ਼ ਕਰਦੇ ਹੋ ਤਾਂ ਰਾਗ ਭੈਰਵੀ ਦੇ ਉੱਤੇ ਤੁਹਾਡਾ ਹੱਥ ਵੀ ਬੜਾ ਸੋਹਣਾ ਚੱਲੇਗਾ, ਤੁਹਾਨੂੰ ਕੋਡਸ ਵੀ ਲਗਾਉਣੇ ਆ ਜਾਣਗੇ, ਤੁਹਾਨੂੰ ਕਣ ਖਟਕਾ ਰਾਗ ਭੈਰਵੀ ਦੇ ਵਿੱਚ ਲਾਉਣਾ ਆ ਜਾਏਗਾ। ਬਹੁਤ ਸਾਰੇ ਵੀਰ ਇਹ ਗੱਲ ਕਰਦੇ ਨੇ ਕਿ ਰਾਗ ਭੈਰਵੀ ਦੀ ਤਿਆਰੀ ਕਿਸ ਤਰ੍ਹਾਂ ਕਰੀਏ, ਕਿਉਂਕਿ ਰਾਗ ਭੈਰਵੀ ਜਿਹੜਾ ਗਾਇਕੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਅੰਗ, ਜ਼ਰੂਰੀ ਥਾਟ, ਜ਼ਰੂਰੀ ਰਾਗ ਮੰਨਿਆ ਜਾਂਦਾ। ਅੱਜ ਆਪਾਂ ਕੁਝ ਪਲਟੇ ਜਿਹੜੇ ਨੇ ਮੈਂ ਕੁਝ ਬਣਾਏ ਸੀ ਆਪਣੇ ਵੱਲੋਂ, ਕੁਝ ਕੋਸ਼ਿਸ਼ ਕੀਤੀ ਸੀ ਜੋ ਕਿ ਸਟੂਡੈਂਟਸ ਨੂੰ ਸਿਖਾਇਆ ਜਾ ਸਕੇ। ਉਹਨਾਂ ਪਲਟਿਆਂ ਨੂੰ ਤੁਸੀਂ ਅੱਜ ਧਿਆਨ ਨਾਲ ਦੇਖਣਾ, ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ ਧਿਆਨ ਨਾਲ ਕਿ ਮੈਂ ਕਿਹੜੇ ਪਲਟੇ ਕਿਸ ਤਰੀਕੇ ਨਾਲ ਵਜਾ ਰਿਹਾ, ਤਾਂ ਕਿ ਆਪ ਜੀ ਦਾ ਰਾਗ ਭੈਰਵੀ ਦੇ ਵਿੱਚ ਬੜਾ ਸੋਹਣਾ ਹੱਥ ਵੀ ਚੱਲੇ ਤੇ ਆਪ ਜੀ ਦਾ ਗਲਾ ਜਿਹੜਾ ਕਣ ਅਤੇ ਖਟਕਾ ਭੈਰਵੀ ਦੇ ਵਿੱਚ ਲਗਾਉਣਾ ਸਿੱਖ ਜਾਏ। ਸਭ ਤੋਂ ਪਹਿਲਾਂ ਦੇਖੋ ਰਾਗ ਭੈਰਵੀ ਦਾ ਕੋਡ ਬਣਦਾ ਜਿਹੜਾ ਮਾਈਨਰ ਕੋਡ ਹੈ, ਗਾ ਕੋਮਲ ਲਗਾ ਕੇ ਸਾ ਗਾ ਤੇ ਪਾ, ਇਹ ਤਿੰਨ ਸੁਰ ਇਕੱਠੇ ਦਬਾ ਕੇ ਆਪਾਂ ਭੈਰਵੀ ਦਾ ਕੋਡ ਲਗਾਉਂਦੇ ਹਾਂ। ਇਹ ਜ਼ਰੂਰੀ ਕੋਡ ਮੰਨਿਆ ਜਾਂਦਾ ਰਾਗ ਦਰਬਾਰੀ ਤੇ ਰਾਗ ਭੈਰਵੀ ਦਾ। ਦੇਖੋ ਜੀ ਇੱਦਾਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ ਵੀ ਸਭ ਤੋਂ ਪਹਿਲਾਂ ਕੋਡ ਲਗਾਵਾਂਗੇ, ਕੋਡ ਲਾ ਕੇ ਸ਼ੁਰੂਆਤ ਕਰਾਂਗੇ। ਤੀਜੀ ਸਰਗਮ ਜਿਹੜੀ ਆਪਾਂ ਆਮ ਤੌਰ ਦੇ ਉੱਤੇ ਗਾਉਂਦੇ ਹਾਂ ਸੁਰ ਸੁਰਾਂ ਦੇ ਉੱਤੇ, ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਧਾ ਪਾ ਧਾ ਨੀ ਧਾ ਨੀ ਸਾ ਸਾ ਨੀ ਧਾ ਨੀ ਧਾ ਪਾ ਧਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ। ਇਹ ਤਰੀਕਾ ਹੈ। ਇਹ ਆਪਾਂ ਤੀਜੀ ਸਰਗਮ ਨੂੰ ਬੇਸ ਮੰਨ ਕੇ ਚੱਲਾਂਗੇ। ਇਹਦੇ ਵਿੱਚ ਹੀ ਆਪਾਂ ਕਣ ਲਾਵਾਂਗੇ, ਇਹਦੇ ਵਿੱਚ ਹੀ ਆਪਾਂ ਖਟਕਾ ਲਾਵਾਂਗੇ। ਬੜੇ ਤਰੀਕੇ ਦੇ ਨਾਲ ਮੈਂ ਆਪ ਜੀ ਨੂੰ ਦੱਸਾਂਗਾ ਤਿੰਨ ਚਾਰ ਪਲਟੇ। ਬਸ ਵੀਡੀਓ ਨੂੰ ਧਿਆਨ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਜੇ ਇਹ ਲੈਸਨ ਆਪ ਜੀ ਕਰਨ ਲੱਗੇ ਰੋਜ਼ ਰਿਆਜ਼ ਦੇ ਵਿੱਚ, ਰਾਗ ਭੈਰਵੀ ਦੇ ਵਿੱਚ ਐਸੀ ਕੋਈ ਚੀਜ਼ ਨਹੀਂ ਜਿਹੜੀ ਆਪ ਜੀ ਕੱਢ ਨਹੀਂ ਸਕੋਗੇ, ਭਾਵੇਂ ਉਹ ਗੀਤ ਹੋਵੇ ਭਾਵੇਂ ਉਹ ਸ਼ਬਦ ਹੋਵੇ। ਆਓ ਜੀ ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਆਪਾਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਕੋਡ ਲਗਾਉਣਾ ਹੈ। ਕੋਡ ਲਗਾਉਣ ਦਾ ਤਰੀਕਾ ਸਿੱਖਣਾ ਆਪਾਂ। ਰਾਗ ਭੈਰਵੀ ਵਿੱਚ ਕੋਡ ਕਿੱਦਾਂ ਲਗਾਉਣਾ, ਦੇਖੋ ਸਾ ਰੇ ਗਾ ਸਾ ਰੇ ਗਾ ਰੇ ਗਾ ਮਾ। ਚਾਹੇ ਤੁਸੀਂ ਇਸ ਤਰ੍ਹਾਂ ਲਗਾ ਲਓ, ਰੇ ਗਾ ਮਾ। ਵੈਸੇ ਜਿਹੜਾ ਰੇ ਗਾ ਮਾ ਦਾ ਕੋਡ ਹੁੰਦਾ ਹੈ ਉਹ ਇਦਾਂ ਹੁੰਦਾ ਹੈ, ਇਦਾਂ ਹੁੰਦਾ ਹੈ, ਰੇ ਮਾ ਤੇ ਧਾ, ਠੀਕ ਹੈ। ਤੁਸੀਂ ਇਸ ਤਰ੍ਹਾਂ ਲਗਾ ਲਓ, ਰੇ ਗਾ ਮਾ, ਤਿੰਨ ਵਾਰੀ ਦੱਬਣਾ ਹੈ, ਸਾ ਗਾ ਸਾ ਰੇ ਗਾ, ਇਹ ਲਗਾਉਣਾ ਜ਼ਰੂਰੀ ਹੈ, ਠੀਕ ਹੈ। ਫਿਰ ਰੇ ਗਾ ਮਾ ਗਾ ਮਾ ਪਾ। ਹੁਣ ਗਾ ਮਾ ਪਾ ਲਗਾਉਣ ਤੋਂ ਬਾਅਦ ਕੋਡ ਕਿਹੜਾ ਲਗਾਉਣਾ ਹੈ? ਸੇਮ, ਇਹ ਅੰਗੂਠਾ ਤੇ ਪਹਿਲੀ ਉਂਗਲੀ, ਜਿਵੇਂ ਗਾ ਮਾ ਪਾ, ਉਸ ਤੋਂ ਬਾਅਦ ਮਾ ਪਾ ਧਾ। ਦੇਖੋ, ਮਾ ਪਾ ਧਾ ਲਗਾਉਣ ਤੋਂ ਬਾਅਦ ਪਹਿਲੀ ਉਂਗਲੀ ਤੇ ਅੰਗੂਠਾ ਇਸ ਤਰ੍ਹਾਂ ਲੈ ਜਾਣਾ, ਠੀਕ ਹੈ। ਉਸ ਤੋਂ ਬਾਅਦ ਮਾ ਪਾ ਧਾ ਪਾ ਧਾ ਨੀ, ਫਿਰ ਮੈਂ ਪਾ ਤੇ ਗਾ ਦਬਿਆ, ਗਾ ਪਾ ਨੀ ਇਹਦਾ ਕੋਡ ਹੈ। ਦੇਖੋ, ਪਾ ਧਾ ਨੀ ਧਾ ਨੀ ਸਾ, ਚਾਹੇ ਇਦਾਂ ਲਗਾ ਲਓ, ਚਾਹੇ ਪਾ ਲਗਾ ਲਓ, ਚਾਹੇ ਆਪਾਂ ਇਹ ਲਗਾ ਸਕਦੇ ਹਾਂ ਮਾ ਧਾ ਸਾ, ਧਾ ਨੀ ਸਾ, ਉਸ ਤੋਂ ਬਾਅਦ ਨੀ ਸਾ ਸਾ ਨੀ ਧਾ ਨੀ ਧਾ ਪਾ, ਇਹ ਕੋਡ ਹੋ ਗਿਆ ਨੀ ਪਾ ਗਾ। ਜਿਵੇਂ ਆਪਾਂ ਗਾ ਪਾ ਨੀ ਦਾ ਲਗਾਇਆ ਸੀ ਉਵੇਂ ਨੀ ਪਾ ਧਾ, ਠੀਕ ਹੈ। ਸਾ ਨੀ ਧਾ ਨੀ ਧਾ ਪਾ, ਚਾਹੇ ਲਗਾ ਲਓ ਚਾਹੇ ਲਗਾ ਲਓ, ਇਹ ਲਗਾ ਲਓ, ਗਾ ਪਾ ਨੀ। ਉਸ ਤੋਂ ਬਾਅਦ ਧਾ ਪਾ ਮਾ ਪਾ ਮਾ ਗਾ, ਇਹ ਆਪਾਂ ਪਹਿਲਾਂ ਕੋਡ ਲਗਾਇਆ ਸੀ ਗਾ ਪਾ ਨੀ ਦਾ, ਤੁਹਾਨੂੰ ਯਾਦ ਹੈ? ਪਾ ਮਾ ਗਾ ਮਾ ਗਾ ਰੇ, ਫਿਰ ਮੈਂ ਕੀ ਕੀਤਾ? ਰੇ ਮਾ ਧਾ, ਰੇ ਮਾ ਧਾ, ਪਹਿਲੀ ਉਂਗਲੀ ਤੇ ਤੀਜੀ ਉਂਗਲੀ। ਕੋਡ ਮਤਲਬ ਲਗਾ ਕੇ ਹੀ ਤੁਸੀਂ ਪ੍ਰੈਕਟਿਸ ਕਰਨੀ ਹੈ। ਮਾ ਗਾ ਰੇ ਗਾ ਰੇ ਸਾ, ਉੱਥੇ ਹੀ ਵਾਪਸ ਆ ਗਏ ਆਪਾਂ। ਇਹ ਹੋ ਗਿਆ ਕੋਡ ਦਾ ਰਿਆਜ਼ ਕਰਨਾ Raag Bhairavi ਵਿੱਚ। ਉਸ ਤੋਂ ਬਾਅਦ ਆਪਾਂ ਦੂਜਾ ਦੂਜਾ ਸਟੈਪ ਸਿੱਖਦੇ ਹਾਂ। ਦੇਖੋ ਕੀ ਕਰਨਾ ਹੈ, ਸਾ ਰੇ ਗਾ ਮਤਲਬ ਕਿ ਆਪਾਂ ਮਾ ਛੱਡ ਦੇਣਾ, ਤਿੰਨ ਵਾਰੀ ਕਰ ਕੀ ਕਰਨਾ। ਹੁਣ ਆਪਾਂ ਇਹ ਕੀ ਲਗਾ ਰਹੇ ਹਾਂ? ਕਣ ਲਗਾ ਰਹੇ ਹਾਂ। ਸਾ ਰੇ ਗਾ, ਫਿਰ ਰੇ ਗਾ ਮਾ ਗਾ ਮਾ ਪਾ ਮਾ ਪਾ ਧਾ। ਇੱਕ ਸੁਰ ਲਾਸਟ ਸੁਰ ਤੋਂ ਅਗਲਾ ਸੁਰ ਛੱਡ ਕੇ ਆਪਾਂ ਉਸ ਨੂੰ ਕਣ ਲਗਾਉਣਾ। ਮਾ ਪਾ ਧਾ, ਹੁਣ ਆਪਾਂ ਨੀ ਛੱਡ ਦਿੱਤੀ। ਮਾ ਪਾ ਧਾ ਪਾ ਧਾ ਨੀ ਧਾ ਨੀ ਸਾ। ਠੀਕ ਹੈ, ਉਸ ਤੋਂ ਬਾਅਦ ਵਾਪਸ ਆਵਾਂਗੇ। ਸਾ ਨੀ ਧਾ ਨੀ ਧਾ ਪਾ ਧਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ। ਇਹ ਤਿੰਨ ਵਾਰੀ ਲਗਾਉਣਾ ਜ਼ਰੂਰੀ ਹੈ ਜੇ ਆਪ ਜੀ ਨੇ ਆਪਣੇ ਗਲੇ ਨੂੰ ਤੇ ਆਪਣੇ ਹੱਥ ਨੂੰ ਵਧੀਆ ਤਰੀਕੇ ਨਾਲ ਚਲਾਉਣਾ ਹੈ। ਹੁਣ ਅਗਲਾ ਅਲੰਕਾਰ ਇੱਕ ਹੋਰ ਹੈ। ਦੇਖੋ, ਮੈਂ ਆਪ ਜੀ ਨੂੰ ਤਿੰਨ ਅਲੰਕਾਰ ਹੁਣ ਦੱਸੇ ਨੇ। ਪਹਿਲਾ ਕੋਡ ਦਾ ਦੱਸਿਆ, ਦੂਜਾ ਤਰੀਕਾ ਦੱਸਿਆ ਕਿ ਹੱਥ ਨੂੰ ਕੋਡ ਦੇ ਅਨੁਸਾਰ ਕਿੱਦਾਂ ਚਲਾਉਣਾ ਤਿੰਨ ਤਿੰਨ ਵਾਰ ਵਜਾ ਕੇ। ਉਸ ਤੋਂ ਬਾਅਦ ਆਪਾਂ ਹੁਣ ਇੱਕ ਹੋਰ ਬਹੁਤ ਸੋਹਣਾ ਪਲਟਾ ਇਹਦੇ ਵਿੱਚ ਕਰ ਰਹੇ ਹਾਂ, ਧਿਆਨ ਨਾਲ ਦੇਖਣਾ। ਆਪਾਂ ਵਜਾਇਆ, ਹੁਣ ਆਪਾਂ ਕੀਤਾ ਸੀ ਸਾ ਰੇ ਗਾ, ਇਹ ਕੀਤਾ ਸੀ। ਹੁਣ ਇਸ ਤੋਂ ਅਗਲਾ ਅਲੰਕਾਰ ਕੀ ਹੈ? ਸਾ ਰੇ ਗਾ ਸਾ ਰੇ ਗਾ ਰੇ ਗਾ ਮਾ ਰੇ ਗਾ ਮਾ। ਕੀ ਕੀਤਾ ਆਪਾਂ ਕਿ ਲਾਸਟ ਸੁਰ ਤੋਂ ਇੱਕ ਸੁਰ ਅੱਗੇ ਛੱਡ ਦਿੱਤੀ ਸੀ, ਪਹਿਲਾਂ ਇੱਕ ਸੁਰ ਛੱਡੀ ਸੀ। ਆਪਾਂ ਕੀ ਕੀਤਾ ਸੀ? ਸਾ ਰੇ ਗਾ, ਮਤਲਬ ਮਾ ਛੱਡ ਦਿੱਤਾ ਸੀ। ਹੁਣ ਆਪਾਂ ਕੀ ਕੀਤਾ ਅਗਲੇ ਅਲੰਕਾਰ 'ਚ? ਇੱਥੋਂ ਮਾ ਛੱਡ ਦਿੱਤਾ, ਇੱਥੋਂ ਅਗਲਾ ਸੁਰ ਫੇਰ ਛੱਡ ਦਿੱਤਾ ਧਾ। ਕੀ ਕੀਤਾ ਆਪਾਂ? ਸਾ ਰੇ ਗਾ ਰੇ ਗਾ ਸਾ ਰੇ ਗਾ, ਫਿਰ ਉਸ ਤੋਂ ਬਾਅਦ ਰੇ ਗਾ ਰੇ ਗਾ ਆ ਗਾ ਮਾ ਗਾ ਮਾ। ਇਸ ਤੋਂ ਬਾਅਦ ਆਪਾਂ ਧਾ ਤੇ ਚੱਲੇ ਹਾਂ, ਗਾ ਮਾ ਧਾ। ਉਸ ਤੋਂ ਬਾਅਦ ਸਾ ਨੀ ਧਾ ਨੀ ਧਾ ਨੀ ਧਾ ਪਾ ਧਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ। ਹੁਣ ਆਪਾਂ ਇਹ ਤਰੀਕਾ, ਇਹਨੂੰ ਆਪਾਂ ਕੀ ਕਰਨਾ ਹੈ, ਰੋਜ਼ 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 ਪ੍ਰੈਕਟਿਸ ਕਰਕੇ ਇਹਨੂੰ ਤੇਜ਼ ਕਰਦੇ ਜਾਣਾ, ਠੀਕ ਹੈ। ਜਿਵੇਂ ਆਪਾਂ ਇਹ ਕੀਤਾ ਸੌਖੇ ਅਲੰਕਾਰ 'ਚ ਦੇਖੋ, ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਧਾ ਪਾ ਧਾ ਨੀ ਧਾ ਨੀ ਸਾ ਸਾ ਨੀ ਧਾ ਨੀ ਧਾ ਪਾ ਧਾ ਪਾ ਮਾ ਪਾ ਮਾ ਗਾ ਪਾ ਗਾ ਰੇ ਗਾ ਰੇ ਸਾ। ਇਹ ਹੋ ਗਿਆ ਪਹਿਲਾ ਅਲੰਕਾਰ, ਉਹਨੂੰ ਤੇਜ਼ ਕੀਤਾ ਆਪਾਂ। ਹੁਣ ਦੂਜਾ ਅਲੰਕਾਰ ਤੇਜ਼ ਕੀਤਾ, ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਪਾ ਧਾ ਮਾ ਪਾ ਧਾ ਪਾ ਧਾ ਨੀ ਧਾ ਨੀ ਸਾ ਸਾ ਨੀ ਧਾ ਨੀ ਧਾ ਪਾ ਧਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ। ਸੋ ਇਸ ਤਰ੍ਹਾਂ ਕਰਕੇ ਇਹ ਜਿਹੜੇ ਅਲੰਕਾਰ ਆਪਾਂ ਅੱਜ ਵਜਾਣੇ ਸਿੱਖੇ ਨੇ ਜਾਂ ਪਲਟੇ ਵਜਾਣੇ ਸਿੱਖੇ ਨੇ, ਇਹਦੇ ਨਾਲ ਤੁਹਾਡਾ ਕਣ ਵੀ ਤਿਆਰ ਹੁੰਦਾ ਹੈ, ਤੁਹਾਡਾ ਖਟਕਾ ਵੀ ਤਿਆਰ ਹੁੰਦਾ ਹੈ। ਆਪਾਂ ਇਹ ਖਟਕਾ ਲਗਾ ਲਗਾ ਰਹੇ ਹਾਂ, ਦੇਖੋ ਸਾ ਰੇ ਗਾ, ਇਹ ਕੀ ਹੋਇਆ, ਇਹ ਖਟਕੇ ਲੱਗ ਰਹੇ ਨੇ ਪਾ ਅਤੇ ਨੀ ਦੇ। ਸਾ ਰੇ ਗਾ, ਇਹਦੇ ਨਾਲ ਕੀ ਹੋਏਗਾ, ਤੁਹਾਡਾ ਖਟਕਾ ਤਿਆਰ ਹੋਏਗਾ, ਕਣ ਤਿਆਰ ਹੋਏਗਾ, ਤੁਹਾਡੀ ਮੁਰਕੀ ਤਿਆਰ ਹੋਏਗੀ ਗਲੇ ਦੇ ਵਿੱਚ। Raag Bhairavi ਦੇ ਵਿੱਚ ਮਤਲਬ ਜੇ ਆਪਾਂ ਆਲਾਪ ਲਾਣਾ ਸਿੱਖਣਾ ਹੈ, ਤਾਨਾਂ ਲਾਣੀਆਂ ਸਿੱਖਣੀਆਂ ਨੇ, ਤਾਂ ਆਪ ਜੀ ਵਾਸਤੇ ਇਹ ਜਿਹੜਾ ਬਹੁਤ ਹੀ ਵਧੀਆ, ਬਹੁਤ ਹੀ ਸੁੰਦਰ ਪਲਟੇ ਨੇ। ਹੁਣ ਇੱਕ ਪਲਟਾ ਮੈਂ ਲਾਸਟ ਦੇ ਵਿੱਚ ਮਾਸਟਰ ਕਲਾਸ ਪਲਟਾ ਦੱਸ ਰਿਹਾ, ਜਿਹਨੂੰ ਜੇ ਤੁਸੀਂ ਕਰ ਗਏ, ਜੇ ਤੁਸੀਂ ਰਿਆਜ਼ ਦੇ ਵਿੱਚ ਇਹਨੂੰ ਲਗਾਤਾਰ ਇੱਕ ਮਹੀਨਾ ਕੀਤਾ, ਇੱਕ ਮਹੀਨੇ ਬਾਅਦ ਤੁਸੀਂ ਆਪ ਮੈਨੂੰ ਬੋਲ ਕੇ ਕਮੈਂਟ ਵਿੱਚ ਦੱਸੋਗੇ ਕਿ ਇਹ ਪਲਟਾ ਅੱਜ ਤੱਕ ਕਿਸੇ ਨੇ ਨਹੀਂ ਸਿਖਾਇਆ ਜਿਹੜਾ ਤੁਸੀਂ ਸਿਖਾਇਆ। ਦੇਖੋ ਨੀਚੇ ਪਾ ਤੋਂ ਸ਼ੁਰੂ ਕਰਨਾ, ਪਾ ਧਾ ਨੀ ਸਾ ਗਾ ਰੇ ਸਾ, ਧਾ ਨੀ ਸਾ ਰੇ ਮਾ ਗਾ ਰੇ, ਨੀ ਸਾ ਰੇ ਗਾ ਪਾ ਮਾ ਗਾ, ਮਤਲਬ ਕਿ ਚਾਰ ਸੁਰ ਅੱਗੇ ਜਾਣਾ, ਉੱਪਰੋਂ ਵਾਪਸ ਤਿੰਨ ਸੁਰ ਆ ਜਾਣਾ। ਫਿਰ ਦੇਖੋ ਪਾ ਧਾ ਨੀ ਸਾ ਗਾ ਰੇ ਸਾ, ਧਾ ਨੀ ਸਾ ਰੇ ਮਾ ਗਾ ਰੇ, ਨੀ ਸਾ ਰੇ ਗਾ ਪਾ ਮਾ ਗਾ, ਸਾ ਰੇ ਗਾ ਮਾ ਧਾ ਪਾ ਮਾ, ਰੇ ਗਾ ਮਾ ਪਾ ਨੀ ਧਾ ਪਾ, ਗਾ ਮਾ ਪਾ ਧਾ ਸਾ ਨੀ ਧਾ, ਮਾ ਪਾ ਧਾ ਨੀ ਰੇ ਸਾ ਨੀ, ਪਾ ਧਾ ਨੀ ਸਾ ਗਾ ਰੇ ਸਾ। ਹੁਣ ਇਹਨੂੰ ਆਕਾਰ ਦੇ ਵਿੱਚ ਕਰਨਾ ਹੈ। ਆਕਾਰ ਦੇ ਵਿੱਚ ਕਿਵੇਂ ਕਰਨਾ ਹੈ? ਆ ਆ ਆ ਕਿਸੇ ਵੀ ਸ਼ਬਦ ਦੇ ਵਿੱਚ ਅਲਾਪ ਜਦੋਂ ਭੈਰਵੀ 'ਚ ਲੈਣਾ ਹੁੰਦਾ ਤਾਂ ਲਗਭਗ ਇਦਾਂ ਦਾ ਇੱਕ ਅਲਾਪ ਜਿਹੜਾ ਆਪਾਂ ਇੰਟਰੋ ਦੇ ਵਿੱਚ ਜਾਂ ਆਪਾਂ ਸ਼ਬਦ ਦੇ ਵਿੱਚ ਲਾਉਣਾ ਲਾਉਣਾ ਕਰਦੇ ਹਾਂ, ਉਹਦੇ ਵਾਸਤੇ ਇਹ ਰਿਆਜ਼ ਹੈ ਜਿਹੜਾ ਗਲੇ ਦੀ ਤਿਆਰੀ ਵਾਸਤੇ ਬਹੁਤ ਤਕੜਾ ਰਿਆਜ਼ ਹੈ। ਹੁਣ ਦੇਖੋ ਮੈਂ ਤੇਜ਼ ਕਰ ਰਿਹਾ। ਹੁਣ ਮੈਂ ਉਹੀ ਪਲਟਾ ਜਿਹੜਾ ਤੇਜ਼ ਕੀਤਾ ਹੈ, ਆਕਾਰ 'ਚ ਕੀਤਾ ਹੈ। ਅਲਾਪ ਤਿਆਰ ਹੋ ਗਿਆ। ਉਹਦਾ ਵਾਪਸ ਆ ਜਾਣਾ। ਆ ਸੋ ਇਹ ਤਰੀਕੇ ਨਾਲ ਤੁਸੀਂ ਪ੍ਰੈਕਟਿਸ ਕਰਨਾ। ਮੇਰੀ ਗਰੰਟੀ ਹੈ Raag Bhairavi ਦੇ ਵਿੱਚ ਤੁਸੀਂ ਉਸਤਾਦ ਕਲਾਸ ਜਾਂ ਮਾਸਟਰ ਕਲਾਸ ਤੁਸੀਂ harmonium ਵਜਾਉਣ ਲੱਗ ਜਾਓਗੇ ਅਤੇ ਨਾਲ ਤੁਹਾਡਾ ਗਲਾ ਵੀ ਤਿਆਰ ਹੋਏਗਾ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ ਜੀ। ਇਸ ਲੈਸਨ ਨੂੰ ਜ਼ਰੂਰ ਕਰਨਾ। ਮੇਰੀ ਸਲਾਹ ਹੈ ਆਪ ਜੀ ਇੱਕ ਮਹੀਨਾ ਤੱਕ ਇਸ ਰਿਆਜ਼ ਨੂੰ ਕਰੋ। Raag Bhairavi ਵਿੱਚ ਆਪ ਜੀ ਕੁਝ ਵੀ ਗਾ ਲਓਗੇ, ਕੁਝ ਵੀ ਵਜਾ ਲਓਗੇ। ਧੰਨਵਾਦ ਜੀ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਚੈਨਲ ਨਾਲ ਜੁੜੇ ਰਹਿਣਾ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ ਜਿਹੜੇ ਨਵੇਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।